ਦੇਵ ਗੰਧਾਰੀ ਹਰ ਗੁਣ ਗਾਵੈ ਹਉ ਤਿਸ ਬਲਿਹਾਰੀ।
ਹਜ਼ੂਰ ਫਰਮਾਉਂਦੇ ਹਨ, ਜੋ ਭਾਈ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਪ੍ਰੇਮੀ ਗਾਉਂਦੇ ਹੈ, ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਬਲਿਹਾਰ ਜਾਣਾ ਸਾਧ ਸੰਗਤ ਜੀ, ਆਪਦਾ ਭਰਾਵਾਂ ਦਾ ਬਲ ਜੀ ਤੋਂ ਕੁਰਬਾਨ ਕਰ ਦਈਏ, ਇਹਦਾ ਨਾਮ ਬਲਿਹਾਰ ਜਾਣਾ ਹੈ। ਧਨ ਦਾ ਬਲ ਜਿਸ ਤੋਂ ਕੁਰਬਾਨ ਕਰ ਦਈਏ, ਇਹਦਾ ਨਾਮ ਬਲਿਹਾਰ ਜਾਣਾ ਹੈ। ਆਪਣੀ ਰਸਨਾ ਰਸੀਲੀ ਦੇ ਨਾਲ ਲੋਕਾਂ ਨੂੰ ਵਸ ਕਰ ਲੈਣ ਵਾਲਾ ਬਲ ਹਾਰ ਦਈਏ, ਰਿੱਧੀਆਂ ਸਿੱਧੀਆਂ ਦਾ ਬਲ ਹਾਰ ਦਈਏ, ਆਪਣੀ ਬੁੱਧੀ ਦਾ ਬਲ ਹਾਰ ਦਈਏ, ਜਿਸਮਾਨੀ ਤਾਕਤ ਦਾ ਸਾਰਾ ਬਲ ਹਾਰ ਦਈਏ ਅਤੇ ਰੂਹਾਨੀ ਤਾਕਤ ਦਾ ਬਲ ਵੀ ਜੀ ਤੋਂ ਕੁਰਬਾਨ ਕਰ ਦਈਏ, ਉਸ ਤੋਂ ਬਲਿਹਾਰ ਜਾਣਾ ਹੁੰਦਾ ਹੈ, ਕੁਰਬਾਨ ਜਾਣਾ ਹੁੰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਹਰ ਗੁਣ ਗਾਵੈ ਹਉ ਤਿਸ ਬਲਿਹਾਰੀ।
ਜੋ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹੈ, ਉਹਨਾਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਦੇਖ ਦੇਖ ਜੀਵਾ ਸਾਧ ਗੁਰ ਦਰਸ਼ਨ।
ਉਹਨਾਂ ਸ੍ਰੇਸ਼ਟ ਪੁਰਖਾਂ ਦੇ ਤੇ ਉਹਨਾਂ ਗੁਰੂ ਸਾਹਿਬ ਦੇ ਪਿਆਰਿਆਂ ਦੇ ਦਰਸ਼ਨ ਦੇਖ ਦੇਖ ਕੇ ਅਸੀਂ ਜਿਉਂਦੇ ਹਾਂ। ਸਾਧ ਜੋ ਸ੍ਰੇਸ਼ਟ ਹਨਗੇ, ਗੁਰੂ ਮਹਾਰਾਜ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਨਾਨਕ ਸਾਹਿਬ ਜੀ, ਉਹਨਾਂ ਦੇ ਦੇਖ ਦ੍ਰਿਸ਼ਟੀ ਦੁਆਰਾ ਦਰਸ਼ਨ ਦੇਖ ਦੇਖ ਕੇ ਜਿਉਂਦੇ ਹੋਈਏ। ਜੋ ਗੁਰੂ ਦੇ ਸਾਧ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਹੈ, ਜਿਨ੍ਹਾਂ ਨੇ ਆਪਦੇ ਮਨ ਨੂੰ ਸਾਧਿਆ ਹੈ। ਭਾਈ ਗੁਰਦਾਸ ਜੀ ਨੇ ਕਿਹਾ ਹੈ, ਮਨ ਅਸਾਧ ਸਾਧ, ਜਿਨ੍ਹਾਂ ਨੂੰ ਸਾਧਿਆ ਸਾਧ ਸਧਾਇਆ, ਸਾਧ ਅਸਾਧ ਸਾਧ ਸਦਾਇਆ। ਇਹ ਮਨ ਅਸਾਧ ਨੂੰ ਸਾਧ ਕੇ ਗੁਰਮੁਖਾਂ ਨੇ ਸਾਧ ਸਦਾਉਣਾ ਕੀਤਾ ਹੈ। ਐਸੇ ਜਿਹੜੇ ਗੁਣਾਂ ਨੂੰ ਗਾਉਣ ਵਾਲੇ ਸਾਧ ਸ੍ਰੇਸ਼ਟ ਪੁਰਖ ਹੈ ਅਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਲੇ ਹੈ, ਉਹਨਾਂ ਦੇ ਦਰਸ਼ਨ ਦੇਖ ਦੇਖ ਕੇ ਜੀਵੀਏ।
ਜਿਸ ਹਿਰਦੈ ਨਾਮ ਮੁਰਾਰੀ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਵਸਿਆ ਹੋਇਆ ਹੈ।
ਰਹਾਉ ਤੁਮ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ।
ਹੇ ਪ੍ਰਭੂ ਸਮਰੱਥ, ਤੁਸੀਂ ਪਵਿੱਤਰ ਤੋਂ ਪਵਿੱਤਰ ਹੋ ਅਤੇ ਪਵਿੱਤਰਾਂ ਨੂੰ ਵੀ ਪਵਿੱਤਰ ਕਰਨ ਵਾਲੇ ਹੋ। ਤੀਰਥ ਪਵਿੱਤਰ ਮੰਨੇ ਹੈ, ਜਿੱਥੇ ਤਪ ਕੀਤਾ ਮਹਾਤਮਾ ਨੂੰ, ਉਹਨਾਂ ਨੂੰ ਤੀਰਥ ਲੋਕ ਮੰਨਦੇ ਹਨ। ਤੀਰਥਾਂ ਨੂੰ ਵੀ ਤੁਸੀਂ ਪਵਿੱਤਰਾਂ ਨੂੰ ਪਵਿੱਤਰ ਕਰਨ ਵਾਲੇ ਹੋ ਅਤੇ ਪਵਿੱਤਰ ਆਪ ਹੋ ਤੇ ਪਾਵਨ ਕਰਨ ਵਾਲੇ ਹੋ। ਪੁਰਖਾਂ ਸਾਰਿਆਂ ਨੂੰ, ਸਾਰਿਆਂ ਦੇ ਪ੍ਰਭੂ ਹੋ ਅਤੇ ਰੱਖਕ ਹੋ, ਸਰਬ ਕੇ ਮਾਲਕ ਹੋ।
ਹਮ ਕਿਉ ਕਰ ਮਿਲਹਿ ਜੂਠਾਰੀ।
ਅਸੀਂ ਸੱਚੇ ਪਾਤਸ਼ਾਹ ਜੂਠਾਰੀ, ਇਹ ਝੂਠੀ ਜਿਹੜੀ ਅਵਿਦਿਆ ਹੈ, ਇਸ ਵਿੱਚ ਲੱਗੇ ਹੋਏ ਅਸੀਂ ਕਿਸ ਪ੍ਰਕਾਰ ਮਿਲ ਸਕੀਏ? ਸਾਡੇ ਅੰਦਰ ਝੂਠ ਹੈ ਝੂਠ ਬੋਲਣ ਦੀ, ਝੂਠ ਹੈ ਸਾਡੇ ਅੰਦਰ ਵਿਕਾਰਾਂ ਦੀ। ਅਸੀਂ ਅਵਿਦਿਆ ਦੀ ਝੂਠ ਵਾਲੇ ਕਿਵੇਂ ਮਿਲ ਸਕੀਏ ਮਹਾਰਾਜ? ਇਹ ਸਾਡੀ ਝੂਠ ਚਲੀ ਜਾਵੇ ਤਾਂ ਹੀ ਮਿਲ ਸਕੀਏ।
ਹਮਰੈ ਜੀਏ ਹੋਰ ਮੁਖ ਹੋਰ ਹੋਤ ਹੈ।
ਸਾਡੇ ਹਿਰਦੇ ਦੇ ਵਿੱਚ ਤਾਂ ਕੋਈ ਹੋਰ ਗੱਲ ਹੁੰਦੀ ਹੈ ਤੇ ਮੁਖੋਂ ਕੁਝ ਹੋਰ ਬੋਲ ਕੇ ਸੁਣਾਉਂਦੇ ਹਾਂ।
ਹਮ ਕਰਮਹੀਣ ਕੂੜਿਆਰੀ।
ਇਸ ਪ੍ਰਕਾਰ ਅਸੀਂ ਮਹਾਰਾਜ ਨਿਸ਼ਕਾਮ ਕਰਮਾਂ ਤੋਂ ਹੀਣੇ ਹਾਂ ਤੇ ਸਾਡੀ ਬਿਰਤੀ ਜਿਹੜੀ ਕੂੜੇ ਪਦਾਰਥਾਂ ਵਾਲੀ ਜੁੜੀ ਹੋਈ ਹੈ ਪਦਾਰਥਾਂ ਵਿੱਚ। ਹਮਰੇ ਜੀ ਜੀ ਚ ਲੋਕਾਂ ਨਾਲ ਠੱਗੀ ਮਾਰਨ ਦੀ ਗੱਲ ਹੁੰਦੀ ਹੈ ਤੇ ਮੂੰਹੋਂ ਬਰਾਗ ਦੀਆਂ ਪੁੜੀਆਂ ਦੇ ਦੇ ਕੇ ਜਗਤ ਨੂੰ ਮਿੱਥਿਆ ਦਿਖਾਉਂਦੇ ਹੈ, ਬ੍ਰਹਮ ਨੂੰ ਸੱਤ ਕਹਿੰਦੇ ਹੈ। ਇਹ ਸਾਡੀ ਹਾਲਤ ਹੈ ਠੱਗਾਂ ਲੋਕਾਂ ਦੀ। ਸਾਡੇ ਜੀਅ ਵਿੱਚ ਤੇਰਾ Simran ਨਹੀਂ ਹੈ ਤੇ ਮੁਖੋਂ ਗਿਆਨ ਦੀਆਂ ਗੱਪਾਂ ਬੋਲਦੇ ਹਾਂ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ।
ਹਮ ਕਰਮਹੀਣ ਕੂੜਿਆਰੀ।
ਅਸੀਂ ਮਹਾਰਾਜ ਨਿਸ਼ਕਾਮ ਕਰਮਾਂ ਤੋਂ ਹੀਣੇ ਹਾਂ, ਸਾਡੀ ਬਿਰਤੀ ਕੂੜੇ ਪਦਾਰਥਾਂ ਦੀ ਪ੍ਰਾਪਤੀ ਵਾਲੀ ਹੈ।
ਹਮਰੀ ਮੁਦਰ ਨਾਮ ਹਰ ਸੁਆਮੀ।
ਹੇ ਸੱਚੇ ਪਾਤਸ਼ਾਹ, ਸਾਡੀ ਮੁਦਰ ਨਿਸ਼ਾਨੀ ਤਾਂ ਹੱਥ ਵਿੱਚ ਮਾਲਾ ਫੜੀ ਹੈ, ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੌਣਾ ਜਾਨਾ। ਜਿਵੇਂ ਛੁਣਛਣਾ ਦੇ ਕੇ ਬੱਚੇ ਨੂੰ ਬਣਾ ਲਈਦਾ, ਐ ਲੋਕਾਂ ਨੇ ਪਰਮੇਸ਼ਰ ਹੱਥ 'ਚ ਮਾਲਾ ਫੜ ਲਈ, ਭਗਤਾਂ ਦਾ ਬਾਣਾ ਬਣਾ ਲਿਆ, ਤਿਲਕ ਲਾ ਲਿਆ, ਇਹ ਤੈਨੂੰ ਖੁਸ਼ ਕਰਨ ਵਾਸਤੇ ਲੋਕਾਂ ਨੇ ਸਾਂਗ ਬਣਾਇਆ ਹੋਇਆ ਹੈ। ਇਸ ਪ੍ਰਕਾਰ ਹਮਰੀ ਮੁਦਰ ਨਾਮ ਹਰ ਸੁਆਮੀ, ਸਾਡੀ ਮੁਦਰ ਮਹਾਰਾਜ ਨਿਸ਼ਾਨੀ ਤਾਂ ਹਰੀ ਸੁਆਮੀ ਤੇਰੇ ਭਗਤਾਂ ਵਾਲੀ ਨਿਸ਼ਾਨੀ ਹੈ ਸਾਡੀ ਤਾਂ।
ਰਿਦ ਅੰਤਰ ਦੁਸ਼ਟ ਦੁਸ਼ਟਾਰੀ।
ਅੰਦਰ ਮਹਾਰਾਜ ਦੁਸ਼ਟ ਕਾਮ ਕ੍ਰੋਧ ਆਦਿਕਾਂ ਦੀ ਦੁਸ਼ਟਤਾ ਹੀ ਬਸਦੀ ਹੈ ਸਾਡੇ। ਅਸੀਂ ਅੰਦਰੋਂ ਵਿਕਾਰਾਂ ਨੂੰ ਨਹੀਂ ਮੇਟ ਸਕਦੇ ਤੇ ਅੰਦਰ ਵਿਕਾਰਾਂ ਦੇ ਨਾਲ ਗਰਸੇ ਹੋਏ ਆ, ਸਾਡੀ ਇਹ ਹਾਲਤ ਹੈ। ਹਮਰੀ ਮੁਦਰ ਨਾਮ ਹਰ ਸੁਆਮੀ, ਹੇ ਹਰੀ ਸੁਆਮੀ, ਮੁਦਰ ਨਾਮ ਕੂਚੀ ਦਾ ਹੁੰਦਾ, ਜਿਹਦੇ ਨਾਲ ਬਰਤਨ ਕੂਚ ਕੇ ਉੱਲੀ ਲਾਹ ਦਈਦੀ ਹੈ, ਸਾਫ਼ ਕਰ ਦਈਦਾ। ਇਸੇ ਪ੍ਰਕਾਰ ਹਰੀ ਸੁਆਮੀ ਤੇਰਾ ਜਿਹੜਾ ਨਾਮ ਹੈ ਕੂਚੀ ਹੈ ਸਾਡੀ ਸੱਚੇ ਪਾਤਸ਼ਾਹ।
ਰਿਦ ਅੰਤਰ ਦੁਸ਼ਟ ਦੁਸ਼ਟਾਰੀ।
ਜਿਹੜੀ ਅੰਦਰ ਮਹਾਰਾਜ ਦੁਸ਼ਟ ਸੁਭਾਅ ਹੈ ਨਾ ਕਾਮ ਆਦਿਕਾਂ ਦੇ ਹਿਰਦੇ ਦੇ ਅੰਦਰ, ਉਹਨਾਂ ਦੁਸ਼ ਸਮੂਹ ਦਸਹਿ ਨਾ ਸਹਾਰਨ ਵਾਲੇ ਜਿਹੜੇ ਦੁੱਖ ਹੈ, ਉਹਨਾਂ ਦੇ ਤਾਂ ਹੀ ਸੱਚੇ ਪਾਤਸ਼ਾਹ ਟਾਰਨ ਵਾਸਤੇ ਇਹ ਕੂਚੀ ਹੈ ਤੇਰੇ ਨਾਮ ਦੀ ਸਾਡੇ ਪਾਸ। ਉਸ ਕਰਕੇ ਉੱਲੀ ਲੱਗੀ ਦੀ ਨੇ, ਇਹਨੂੰ ਕੂਚ ਕੂਚ ਕੇ ਪਾਸੇ ਕਰ ਦਿੰਦੇ ਹਾਂ।
ਜਿਉ ਭਾਵੈ ਤਿਉ ਰਾਖੋ ਸੁਆਮੀ।
ਹੇ ਸਰਬ ਕੇ ਸੁਆਮੀ ਅਕਾਲ ਪੁਰਖ, ਜਿਵੇਂ ਆਪ ਨੂੰ ਭਾਉਂਦਾ ਹੈ ਉਸ ਪ੍ਰਕਾਰ ਸਾਡੀ ਰੱਖਿਆ ਕਰੋ ਆਪ।
ਜਨ ਨਾਨਕ ਸਰਨ ਤੁਮਾਰੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਅਸੀਂ ਆਪਦੇ ਜਨ ਹਾਂ, ਆਪਦੇ ਸੇਵਕ ਹਾਂ, ਆਪਦੀ ਸ਼ਰਨ ਲਈ ਹੈ।